ਸੋ ਅੱਜ ਆਪਾਂ ਪਰਮੇਸ਼ਵਰ ਜੀ ਦੇ ਵਚਨ ਦੇ ਵਿੱਚੋਂ ਜੋ ਸਿੱਖਣਾ ਆ, ਉਹਦਾ ਟਾਈਟਲ ਆ ਕਿ ਪਰਮੇਸ਼ਵਰ ਸਾਨੂੰ ਬਦਲਣਾ ਚਾਹੁੰਦਾ ਆ। ਹਾਲੇਲੂਇਆ। ਪ੍ਰਭੂ ਜੀ ਸਾਨੂੰ ਬਦਲਣਾ ਚਾਹੁੰਦੇ ਆ ਔਰ ਉਹ ਸਾਨੂੰ ਕਿਸ ਤਰ੍ਹਾਂ ਦਾ ਬਦਲ ਕੇ ਬਣਾਉਣਾ ਚਾਹੁੰਦੇ ਆ, ਉਸ ਚੀਜ਼ ਨੂੰ ਆਪਾਂ ਵਚਨ ਦੇ ਵਿੱਚੋਂ ਸਿੱਖਣਾ ਆ। ਹਾਲੇਲੂਇਆ। ਆਓ ਆਪਾਂ ਦੇਖਦੇ ਆ ਕੁਲਸੀਆਂ ਦੀ ਕਿਤਾਬ ਨਵੇਂ ਨੇਮ ਦੇ ਵਿੱਚ, ਕੁਲਸੀਆਂ ਦੀ ਕਿਤਾਬ ਉਹਦਾ ਤਿੰਨ ਨੰਬਰ ਅਧਿਆਇ ਤੇ ਉਹਦੀ ਇੱਕ ਤੋਂ ਛੇ ਨੰਬਰ ਪੰਕਤੀ ਦੇ ਵਿੱਚ ਆਪਾਂ ਦੇਖਾਂਗੇ। ਇੱਥੇ ਲਿਖਿਆ, ਸੋ ਜੇ ਤੁਸੀਂ ਮਸੀਹ ਦੇ ਨਾਲ ਜਿਵਾਏ ਗਏ ਤਾਂ ਉਤਾਂਹ ਦੀਆਂ ਗੱਲਾਂ ਦੇ ਮਗਰ ਲੱਗੇ ਰਹੋ, ਜਿੱਥੇ ਮਸੀਹ ਪਰਮੇਸ਼ਵਰ ਦੇ ਸੱਜੇ ਪਾਸੇ ਬੈਠਾ ਹੈ। ਹਾਲੇਲੂਇਆ। ਸੋ ਵਚਨ ਦੇ ਸ਼ੁਰੂ ਦੇ ਵਿੱਚ ਹੀ ਕੀ ਆ? ਜੇਕਰ ਤੁਸੀਂ ਮਸੀਹ ਦੇ ਨਾਲ ਜਿਵਾਏ ਗਏ ਆ, ਮਤਲਬ ਜੇਕਰ ਤੁਸੀਂ ਨਵਾਂ ਜੀਵਨ ਪਾ ਲਿਆ ਆ, ਤੌਬਾ ਕਰ ਲਈ ਆ, ਤੁਸੀਂ ਪ੍ਰਭੂ ਯੀਸੂ ਮਸੀਹ ਨੂੰ ਆਪਣਾ ਮੁਕਤੀਦਾਤਾ ਸਵੀਕਾਰ ਕਰ ਲਿਆ ਆ, ਫਿਰ ਕੀ ਕਹਿੰਦਾ? ਤੁਸੀਂ ਉਤਾਂਹ ਦੀਆਂ ਗੱਲਾਂ ਮਗਰ ਲੱਗੇ ਰਹੋ। ਉਤਾਂਹ ਦਾ ਕੀ ਮਤਲਬ ਆ? ਸਵਰਗੀ ਗੱਲਾਂ ਦੇ ਮਗਰ, ਆਤਮਿਕ ਗੱਲਾਂ ਦੇ ਮਗਰ ਲੱਗੇ ਰਹੋ, ਜਿੱਥੇ ਮਸੀਹ ਪਰਮੇਸ਼ਵਰ ਦੇ ਸੱਜੇ ਪਾਸੇ ਬੈਠਾ। ਅਸੀਂ ਉਹਨਾਂ ਗੱਲਾਂ ਦੇ ਮਗਰ ਲੱਗਣਾ ਆ ਜਿਹੜੀਆਂ ਗੱਲਾਂ ਨੇ ਮਸੀਹ ਨੂੰ ਪਰਮੇਸ਼ਵਰ ਦੇ ਸੱਜੇ ਪਾਸੇ ਬਿਠਾ ਲਿਆ ਹੈ। ਉਹਨਾਂ ਗੱਲਾਂ ਦੇ ਮਗਰ ਜਿਹੜੀਆਂ ਸਵਰਗ ਤੋਂ ਆ, ਜਿਹੜੀਆਂ ਪਰਮੇਸ਼ਵਰ ਦੇ ਆਤਮਾ ਦੇ ਅਨੁਸਾਰ ਆ, ਔਰ ਜਿਨ੍ਹਾਂ ਗੱਲਾਂ ਤੇ ਚਿੱਤ ਲਾਉਣ ਦੇ ਨਾਲ ਅਸੀਂ ਵੀ ਸਵਰਗ ਦੇ ਵਿੱਚ ਪਰਮੇਸ਼ਵਰ ਦੇ ਸੱਜੇ ਪਾਸੇ ਹੋ ਸਕਦੇ ਹਾਂ। ਹਾਲੇਲੂਇਆ। ਸੋ ਹਰ ਬੰਦੇ ਦੇ ਕੋਲ ਇੱਕ ਵੱਖਰੀ ਦੌੜ ਆ। ਜਿਹੜੀ ਪਰਮੇਸ਼ਵਰ ਨੇ ਸਾਨੂੰ ਦੌੜ ਦਿੱਤੀ ਆ, ਉਹ ਦੌੜ ਕੰਪਲੀਟਲੀ ਡਿਫਰੈਂਟ ਆ, ਉਹ ਬਿਲਕੁਲ ਵੱਖਰੀ ਆ। ਕਿਸੇ ਦੀ ਦੌੜ ਪੈਸਾ ਆ, ਕਿਸੇ ਦੀ ਦੌੜ ਵਿਦੇਸ਼ ਆ, ਕਿਸੇ ਦੀ ਦੌੜ ਕਿਸੇ ਤਰ੍ਹਾਂ ਦੀ ਆ, ਪਰ ਜੋ ਪਰਮੇਸ਼ਵਰ ਨੇ ਸਾਨੂੰ ਦੌੜ ਦਿੱਤੀ ਉਹ ਕੀ ਆ? ਸਦੀਪਕ ਜੀਵਨ। ਤਾਂ ਅਸੀਂ ਉਹਨਾਂ ਗੱਲਾਂ ਤੇ ਚਿੱਤ ਲਾਉਣਾ ਆ ਜਿਹੜੀਆਂ ਗੱਲਾਂ ਕਰਨ ਦੇ ਨਾਲ, ਜਿਹੜੇ ਕੰਮ ਕਰਨ ਦੇ ਨਾਲ ਸਾਨੂੰ ਸਦੀਪਕ ਜੀਵਨ ਪ੍ਰਾਪਤ ਹੋ ਸਕਦਾ ਹੈ। ਜੇਕਰ ਕੋਈ ਵੀ ਗੱਲ ਸਾਡੇ ਜੀਵਨ ਦੇ ਵਿੱਚ ਇਹੋ ਜਿਹੀ ਆ ਜਿਹੜੀ ਸਾਡੇ ਸਦਾ ਦੇ ਜੀਵਨ ਨੂੰ ਖਰਾਬ ਕਰ ਸਕਦੀ ਆ, ਜਿਹੜਾ ਜਿਹੜੀ ਗੱਲ ਸਾਨੂੰ ਸਵਰਗ ਤੋਂ ਬਾਹਰ ਰੱਖ ਸਕਦੀ ਆ, ਜਿਹੜੀ ਸਾਨੂੰ ਪਰਮੇਸ਼ਵਰ ਦੇ ਵਿਰੁੱਧ ਕਰਦੀ ਆ, ਉਸ ਗੱਲ ਵੱਲ ਨੂੰ ਅਸੀਂ ਜਾਣਾ ਨਹੀਂ, ਉਸ ਕੰਮ ਬਾਰੇ ਅਸੀਂ ਸੋਚਣਾ ਵੀ ਨਹੀਂ, ਉਹ ਕੰਮ ਕਰਨਾ ਵੀ ਨਹੀਂ। ਹਾਲੇਲੂਇਆ।
ਕਹਿੰਦਾ ਉਤਾਹਾਂ ਦੀਆਂ ਗੱਲਾਂ ਉੱਤੇ ਚਿੱਤ ਲਾਓ, ਨਾ ਉਹਨਾਂ ਉੱਤੇ ਜਿਹੜੀਆਂ ਧਰਤੀ ਉੱਪਰ ਹਨ। ਉਤਾਂਹ ਦੀਆਂ ਗੱਲਾਂ ਤੇ ਚਿੱਤ ਲਾਉਣਾ, ਆਤਮਿਕ ਗੱਲਾਂ ਉੱਤੇ ਚਿੱਤ ਲਾਉਣਾ, ਧਰਤੀ ਦੀਆਂ ਗੱਲਾਂ ਉੱਤੇ ਨਹੀਂ। ਧਰਤੀ ਦੀਆਂ ਗੱਲਾਂ ਤੇ ਚਿੱਤ ਨਾ ਲਾਓ ਦਾ ਮਤਲਬ ਕੀ ਆ? ਕਈ ਵਾਰੀ ਅਸੀਂ ਇੰਨੀ ਮਿਹਨਤ ਕਰਦੇ ਆ ਸਾਰਾ ਕੁਝ ਇਸ ਧਰਤੀ ਤੇ ਬਣਾਉਣ ਦੇ ਲਈ ਕਿ ਸਾਰਾ ਕੁਝ ਮੈਨੂੰ ਮਿਲ ਜੇ, ਸਾਰਾ ਕੁਝ ਮੇਰੇ ਹੱਥ ਦੇ ਵਿੱਚ ਹੋ ਜੇ, ਸਾਰੀਆਂ ਖੁਸ਼ੀਆਂ ਮੇਰੇ ਕੋਲ ਹੋਣ, ਪੈਸਾ ਬਹੁਤ ਹੋਵੇ ਮੇਰੇ ਕੋਲੇ, ਰੁਤਬਾ ਮੇਰਾ ਬਹੁਤ ਵੱਡਾ ਹੋਵੇ। ਇਸ ਹੋੜ ਦੇ ਵਿੱਚ ਕਈ ਵਾਰੀ ਅਸੀਂ ਪਰਮੇਸ਼ਵਰ ਨੂੰ ਯਾਦ ਤੱਕ ਨਹੀਂ ਕਰਦੇ, ਅਸੀਂ ਪਰਮੇਸ਼ਵਰ ਦਾ ਨਾਮ ਨਹੀਂ ਲੈਂਦੇ, ਪ੍ਰਭੂ ਨੇ ਜੋ ਕੁਝ ਸਾਨੂੰ ਦਿੱਤਾ ਉਹਦੇ ਲਈ ਧੰਨਵਾਦ ਨਹੀਂ ਕਰਦੇ, ਬਸ ਦੌੜੀ ਜਾਂਦੇ ਆ, ਦੌੜੀ ਜਾਂਦੇ ਆ। ਅਸੀਂ ਭੁੱਲ ਜਾਂਦੇ ਆ ਕਿ ਅਸੀਂ ਇੱਥੇ ਮੁਸਾਫਿਰ ਆ। ਅਸੀਂ ਭੁੱਲ ਜਾਂਦੇ ਆ ਕਿ ਅਸੀਂ ਇੱਥੇ ਪਰਮਾਨੈਂਟ ਰੈਜ਼ੀਡੈਂਟ ਨਹੀਂ ਆ, ਪਰ ਅਸੀਂ ਇੱਥੇ ਟੈਂਪਰੇਰੀਲੀ ਜਿਹੜਾ ਵੀਜ਼ਾ ਆ ਉਹਦੇ ਉੱਤੇ ਆਏ ਆ, ਟੂਰਿਸਟ ਵੀਜ਼ੇ ਦੇ ਉੱਤੇ ਅਸੀਂ ਇਸ ਧਰਤੀ ਦੇ ਉੱਤੇ ਆਏ ਆ। ਇਹ ਸਾਡਾ ਪਰਮਾਨੈਂਟ ਰਹਿਣ ਦਾ ਦੇਸ਼ ਨਹੀਂ ਆ, ਅਸੀਂ ਇੱਥੋਂ ਜਾਣਾ ਆ। ਪਰ ਜਿੱਥੇ ਅਸੀਂ ਪਰਮਾਨੈਂਟ ਜਾਣਾ ਆ, ਉੱਥੇ ਜਾਣ ਦੇ ਲਈ ਇੱਥੇ ਰਹਿ ਕੇ ਸਾਨੂੰ ਕੁਝ ਤਿਆਰੀ ਕਰਨੀ ਪੈਣੀ ਆ। ਜਿੱਦਾਂ ਜੇ ਤੁਸੀਂ ਕੈਨੇਡਾ ਨੂੰ ਜਾਣਾ ਆ, ਕੈਨੇਡਾ ਨੂੰ, ਤੁਸੀਂ ਇੰਡੀਆ ਦੇ ਵਿੱਚ ਆ, ਤੁਸੀਂ ਕੈਨੇਡਾ ਜਾਣ ਦੀ ਤਿਆਰੀ ਕੈਨੇਡਾ ਪਹੁੰਚ ਕੇ ਕਰੋਗੇ ਕਿ ਤੁਸੀਂ ਆਪਣੇ ਦੇਸ਼ ਵਿੱਚ ਰਹਿ ਕੇ ਕਰੋਗੇ? ਆਪਣੇ ਦੇਸ਼ ਵਿੱਚ ਰਹਿ ਕੇ ਕਰੋਗੇ ਨਾ, ਜਿੱਥੇ ਤੁਸੀਂ ਹੈਗੇ ਆ। ਤਾਂ ਤੁਹਾਨੂੰ ਉੱਥੋਂ ਦੇ ਕਾਗਜ਼ ਪੱਤਰ ਪੂਰੇ ਕਰਨੇ ਪੈਣੇ ਆ, ਉੱਥੇ ਤੁਹਾਨੂੰ ਜੋ ਕੁਝ ਚਾਹੀਦਾ ਉਹ ਸਾਰੀਆਂ ਚੀਜ਼ਾਂ ਤੁਹਾਨੂੰ ਪੂਰੀਆਂ ਕਰਨੀਆਂ ਪੈਣੀਆਂ ਆ। ਏਦਾਂ ਹੀ ਆਪਾਂ ਸਵਰਗ ਨੂੰ ਜਾਣ ਦੇ ਲਈ ਇਸ ਧਰਤੀ ਤੇ ਰਹਿ ਕੇ ਤਿਆਰੀ ਕਰਨੀ ਆ। ਸਵਰਗ ਵਿੱਚ ਟਿਕਣ ਦੇ ਲਈ ਸਵਰਗ ਵਿੱਚ ਜਾ ਕੇ ਤਿਆਰੀ ਨਹੀਂ ਕਰ ਹੋਣੀ, ਇੱਥੋਂ ਤਿਆਰ ਹੋ ਕੇ ਜਾਵਾਂਗੇ। ਜੇ ਆਪਾਂ ਖਰੇ ਨਿਕਲੇ, ਇੰਟਰਵਿਊ ਦੇ ਵਿੱਚ ਪਾਸ ਹੋ ਗਏ, ਆਪਣੇ ਆਪਣੇ ਕਾਗਜ਼ ਪਸੰਦ ਆ ਗਏ, ਆਪਣਾ ਨਾਮ ਉਸ ਬੁੱਕ ਆਫ ਲਾਈਫ ਦੇ ਵਿੱਚ ਨਿਕਲ ਆਇਆ, ਜੀਵਨ ਦੀ ਪੋਥੀ ਵਿੱਚ ਨਿਕਲ ਆਇਆ, ਫੇਰ ਆਪਾਂ ਸਵਰਗ ਨੂੰ ਜਾਣਾ ਆ, ਨਹੀਂ ਤੇ ਛੱਡ ਦਿੱਤੇ ਜਾਣਾ ਆ। ਇਸ ਲਈ ਵਚਨ ਸਾਨੂੰ ਕੀ ਕਹਿੰਦਾ? ਧਰਤੀ ਦੀਆਂ ਗੱਲਾਂ ਤੇ ਚਿੱਤ ਨਾ ਲਾਓ, ਉਤਾਂਹ ਦੀਆਂ ਗੱਲਾਂ ਤੇ ਚਿੱਤ ਲਾਓ। ਚੇਤੇ ਰੱਖੋ ਕਿ ਅਸੀਂ ਸਵਰਗ ਨੂੰ ਜਾਣਾ ਆ। ਜੇ ਅਸੀਂ ਇਹ ਚੇਤੇ ਰੱਖਾਂਗੇ ਅਸੀਂ ਸਵਰਗ ਨੂੰ ਜਾਣਾ ਆ, ਅਸੀਂ ਇੱਥੇ ਮੁਸਾਫਰ ਆ, ਤਾਂ ਹੀ ਅਸੀਂ ਉਹ ਕੰਮ ਕਰ ਪਾਵਾਂਗੇ ਜਿਹੜੇ ਸਵਰਗ ਨੂੰ ਜਾਣ ਦੇ ਲਈ ਜ਼ਰੂਰੀ ਆ। ਪਰ ਜੇ ਆਪਾਂ ਨੂੰ ਚੇਤਾ ਨਾ ਆਇਆ, ਫਿਰ ਆਪਣੇ ਤੋਂ ਉਹ ਕੰਮ ਵੀ ਨਹੀਂ ਕਰ ਹੋਣਾ।
ਇਸ ਲਈ ਜਦ ਕਦੇ ਵੀ ਕੋਈ ਕੰਮ ਕਰੋ, ਚੇਤਾ ਰੱਖਣਾ ਇਸ ਗੱਲ ਦਾ, ਇਹ ਕੰਮ ਮੈਨੂੰ ਸਵਰਗ ਵਿੱਚ ਜਾਣ ਤੋਂ ਰੋਕਦਾ ਤੇ ਨਹੀਂ, ਇਹ ਕੰਮ ਮੇਰੇ ਪਰਮੇਸ਼ਵਰ ਨੂੰ ਪਸੰਦ ਆ। ਚਾਹੇ ਆਪਾਂ ਗੱਲਾਂ ਹੀ ਕਰਦੇ ਆ, ਵਚਨ ਵਿੱਚ ਲਿਖਿਆ ਹਰ ਗੱਲ ਦਾ ਹਿਸਾਬ ਹੋਣਾ, ਭਾਵੇਂ ਚੰਗੀ ਆ ਤੇ ਭਾਵੇਂ ਮਾੜੀ ਆ। ਕਹਿੰਦਾ ਜਿਹੜੀਆਂ ਵਿਅਰਥ ਵਿੱਚ ਗੱਲਾਂ ਕੀਤੀਆਂ ਉਹਨਾਂ ਦਾ ਵੀ ਹਿਸਾਬ ਹੋਣਾ ਆ। ਤੇ ਜਦ ਕਦੇ ਕਿਸੇ ਨਾਲ ਗੱਲ ਵੀ ਕਰਨੀ ਆ, ਧਿਆਨ ਨਾਲ ਗੱਲ ਕਰਨੀ ਆ ਵੀ ਇਹ ਗੱਲ ਸਵਰਗਦੂਤ ਸੁਣਦੇ ਪਏ ਆ, ਇਹ ਗੱਲ ਮੇਰੀ ਜਿਹੜੀ ਆ ਉੱਤੇ ਜਾ ਕੇ ਨੋਟ ਕਰਵਾਈ ਜਾਣੀ ਆ, ਮੈਂ ਕੀ ਬੋਲ ਰਿਹਾ ਆ। ਅਰੇ ਰਿਕਾਰਡ ਹੋ ਰਹੀ ਆ, ਲਿਖੀ ਜਾ ਰਹੀ ਆ, ਇਸ ਗੱਲ ਦਾ ਮੈਂ ਲੇਖਾ ਦੇਣਾ ਆ। ਕਈ ਵਾਰੀ ਆਪਾਂ ਵੱਡੇ ਬਣਨ ਨੂੰ, ਚੰਗੇ ਬਣਨ ਨੂੰ, ਅਕਲ ਵਾਲੇ ਬਣਨ ਨੂੰ, ਆਪਾਂ ਦੂਜੇ ਨੂੰ ਨੀਵਾਂ ਦਿਖਾਉਣ ਨੂੰ ਝੂਠ ਮੂਠ ਹੀ ਕਈ ਗੱਲਾਂ ਕਰ ਦਿੰਨੇ ਆ ਜਿਹੜੀਆਂ ਕਿ ਸੱਚ ਨਹੀਂ ਹੁੰਦੀਆਂ। ਪਰ ਜੋ ਵੀ ਗੱਲ ਕਰਨੀ ਉਸ ਲਈ ਇਹ ਚੇਤਾ ਰੱਖਣਾ ਕਿ ਜੋ ਮੈਂ ਝੂਠ ਬੋਲ ਰਿਹਾ ਇਸ ਬੰਦੇ ਨੂੰ ਸੱਚ ਲੱਗ ਸਕਦਾ ਆ, ਪਰ ਇੱਕ ਹੈਗਾ ਆ ਜਿਹਦੇ ਅੱਗੇ ਝੂਠ ਝੂਠ ਆ ਤੇ ਸੱਚ ਸੱਚ ਹੀ ਆ। ਜਿਹਨੂੰ ਮੇਰੇ ਬਾਰੇ ਸਭ ਕੁਝ ਪਤਾ ਆ, ਜਿਹਨੂੰ ਮੇਰੇ ਬੀਤ ਚੁੱਕੇ ਬਾਰੇ ਸਭ ਕੁਝ ਪਤਾ ਆ, ਜਿਹਨੂੰ ਮੇਰੇ ਆਉਣ ਵਾਲੇ ਸਮੇਂ ਦੇ ਬਾਰੇ ਵੀ ਸਭ ਕੁਝ ਪਤਾ ਆ। ਇਹ ਆ ਉਤਾਹਾਂ ਦੀਆਂ ਗੱਲਾਂ ਤੇ ਚਿੱਤ ਲਾਉਣਾ। ਹਾਲੇਲੂਇਆ। ਕਿਉਂ ਜੋ ਤੁਸੀਂ ਮੋਏ ਅਤੇ ਤੁਹਾਡਾ ਜੀਵਨ ਮਸੀਹ ਦੇ ਨਾਲ ਪਰਮੇਸ਼ਵਰ ਵਿੱਚ ਗੁਪਤ ਹੋਇਆ ਹੈ। ਇਹ ਉਹਨਾਂ ਦੇ ਲਈ ਆ ਜਿਨ੍ਹਾਂ ਨੇ ਤੌਬਾ ਕੀਤੀ ਆ। ਕਹਿੰਦਾ ਕਰਕੇ ਹੁਣ ਤੁਸੀਂ ਮੋਏ ਆ ਤੇ ਮਸੀਹ ਵਿੱਚ ਤੁਹਾਡਾ ਜੀਵਨ ਜਿਹੜਾ ਆ ਉਹ ਪਰਮੇਸ਼ਵਰ ਦੇ ਅੱਗੇ ਗੁਪਤ ਹੋਇਆ ਆ। ਕਿੱਦਾਂ? ਜਿਹੜੇ ਅਸੀਂ ਪਾਪ ਵੱਲੋਂ ਮਰ ਗਏ ਆ, ਗੁਨਾਹਗਾਰੀਆਂ ਵੱਲੋਂ ਆਪਣੇ ਆਪ ਨੂੰ ਮਾਰਿਆ ਆ ਕਿ ਇਹ ਕੰਮ ਗਲਤ ਹੈ, ਮੈਂ ਨਹੀਂ ਕਰਨਾ, ਇਹ ਪਾਪ ਹੈ, ਇਹ ਮੈਂ ਨਹੀਂ ਕਰਨਾ, ਇਹ ਝੂਠ ਹੈ, ਇਹ ਮੇਰੇ ਜੀਵਨ 'ਚ ਨਹੀਂ ਹੋਣਾ ਚਾਹੀਦਾ, ਇਹ ਚੁਗਲੀ ਆ, ਇਹ ਮੇਰੇ ਜੀਵਨ 'ਚ ਨਹੀਂ ਹੋਣੀ ਚਾਹੀਦੀ। ਮਤਲਬ ਮੌਕਾ ਆਉਂਦਾ ਆ ਝੂਠ ਬੋਲਣ ਦਾ, ਚੁਗਲੀ ਕਰਨ ਦਾ, ਚੋਰੀ ਕਰਨ ਦਾ, ਪਰ ਅਸੀਂ ਨਹੀਂ ਕਰਦੇ ਕਿਉਂਕਿ ਅਸੀਂ ਸਵਰਗ ਨੂੰ ਜਾਣਾ, ਕਿਉਂਕਿ ਅਸੀਂ ਪਰਮੇਸ਼ਵਰ ਨੂੰ ਪਸੰਦ ਪਸੰਦ ਆਉਣ ਵਾਲੇ ਬਣਨਾ, ਉਹਨੂੰ ਪ੍ਰਸੰਨ ਕਰਨਾ, ਉਹਨੂੰ ਖੁਸ਼ ਕਰਨਾ ਹੈ। ਤਾਂ ਇਹਦਾ ਮਤਲਬ ਆ ਅਸੀਂ ਪੁਰਾਣੀ ਇਨਸਾਨੀਅਤ ਵਿੱਚ ਮਰ ਚੁੱਕੇ ਆ। ਉਹ ਇਨਸਾਨ ਮਰ ਗਿਆ ਆ ਜਿਹੜਾ ਬਹੁਤ ਪਾਪ ਦੇ ਵਿੱਚ ਸੀਗਾ। ਉਹ ਇਨਸਾਨ ਮਰ ਗਿਆ ਜਿਹੜਾ ਬਹੁਤ ਲੜਾਈਆਂ ਕਰਦਾ ਸੀ। ਉਹ ਇਨਸਾਨ ਮਰ ਗਿਆ ਜਿਹੜਾ ਵਿਭਚਾਰ ਕਰਦਾ ਸੀ, ਜਿਹੜਾ ਗਾਲਾਂ ਕੱਢਦਾ ਸੀ।
ਇਸ ਲਈ ਕੀ ਕਹਿੰਦਾ? ਕਿਉਂ ਜੋ ਤੁਸੀਂ ਮੋਏ ਅਤੇ ਤੁਹਾਡਾ ਜੀਵਨ ਮਸੀਹ ਦੇ ਨਾਲ ਪਰਮੇਸ਼ਵਰ ਵਿੱਚ ਗੁਪਤ ਹੋਇਆ ਹੈ। ਜਿਸ ਵੇਲੇ ਮਸੀਹ ਜੋ ਸਾਡਾ ਜੀਵਨ ਹੈ ਪ੍ਰਗਟ ਕੀਤਾ ਜਾਵੇਗਾ, ਉਸ ਵੇਲੇ ਤੁਸੀਂ ਵੀ ਉਹਦੇ ਨਾਲ ਤੇਜ ਵਿੱਚ ਪ੍ਰਗਟ ਕੀਤੇ ਜਾਓਗੇ। ਜੇਕਰ ਅਸੀਂ ਮਸੀਹ ਵਿੱਚ ਹੋ ਕੇ ਮਰਾਂਗੇ, ਅਸੀਂ ਤੌਬਾ ਕਰਕੇ ਮਰਾਂਗੇ, ਇੱਕ ਸਹੀ ਜੀਵਨ ਜੀ ਕੇ ਮਰਾਂਗੇ, ਤਾਂ ਜਿਸ ਵੇਲੇ ਮਸੀਹ ਨੇ ਪ੍ਰਗਟ ਹੋਣਾ ਆ ਆਪਣੇ ਪੂਰੇ ਤੇਜ ਵਿੱਚ, ਆਪਣੇ ਪੂਰੇ ਪ੍ਰਤਾਪ ਵਿੱਚ, ਤਾਂ ਕਹਿੰਦਾ ਤੁਸੀਂ ਵੀ ਪੂਰੇ ਤੇਜ ਵਿੱਚ ਪ੍ਰਗਟ ਕੀਤੇ ਜਾਓਗੇ। ਹਾਲੇਲੂਇਆ। ਸਧਾਰਨ ਰੀਤੀ ਦੇ ਨਾਲ ਨਹੀਂ, ਠੀਕ ਉਸੇ ਤਰ੍ਹਾਂ ਜਿੱਦਾਂ ਪ੍ਰਭੂ ਯੀਸੂ ਮਸੀਹ। ਹਾਲੇਲੂਇਆ। ਇਸ ਲਈ ਤੁਸੀਂ ਆਪਣੇ ਅੰਗਾਂ ਨੂੰ ਜੋ ਧਰਤੀ ਉੱਤੇ ਹਨ ਮਾਰ ਸੁੱਟੋ, ਅਰਥਾਤ ਹਰਾਮਕਾਰੀ, ਗੰਦਮੰਦ, ਕਾਮਨਾ, ਬੁਰੀ ਇੱਛਾ ਅਤੇ ਲੋਭ ਨੂੰ, ਜਿਹੜਾ ਮੂਰਤੀ ਪੂਜਾ ਹੈ। ਕਿਉਂ ਜੋ ਇਹਨਾਂ ਗੱਲਾਂ ਦੇ ਕਾਰਨ ਪਰਮੇਸ਼ਵਰ ਦਾ ਕ੍ਰੋਧ ਅਣਆਗਿਆਕਾਰੀ ਦੇ ਪੁੱਤਰਾਂ ਉੱਤੇ ਪੈਂਦਾ ਹੈ। ਸੋ ਵਚਨ ਕੀ ਕਹਿੰਦਾ? ਕਹਿੰਦਾ ਤੁਸੀਂ ਆਪਣੇ ਅੰਗਾਂ ਨੂੰ ਧਰਤੀ ਉੱਤੇ ਮਾਰ ਸੁੱਟੋ, ਆਪਣੀਆਂ ਕਾਮਨਾਵਾਂ ਨੂੰ, ਜਿਹੜੀਆਂ ਲਸਟ ਆ, ਜਿਹੜੀਆਂ ਕਾਮਨਾਵਾਂ ਹਵਸ ਆ, ਹਵਸ ਬਣ ਚੁੱਕੀਆਂ ਆ, ਉਹਨਾਂ ਕਾਮਨਾਵਾਂ ਨੂੰ ਮਾਰ ਸੁੱਟੋ ਜਿਹੜੀਆਂ ਪਾਪ ਵੱਲ ਲੈ ਕੇ ਜਾਂਦੀਆਂ। ਕਿਹੜੀਆਂ ਕਾਮਨਾਵਾਂ ਆ? ਹਰਾਮਕਾਰੀ, ਗੰਦਮੰਦ, ਮਤਲਬ ਆਪਣੇ ਲਾਈਫ ਪਾਰਟਨਰ ਤੋਂ ਬਿਨਾ, ਆਪਣੇ ਪਤੀ ਜਾਂ ਪਤਨੀ ਤੋਂ ਬਿਨਾ ਕਿਸੇ ਹੋਰ ਦੇ ਨਾਲ ਰਿਸ਼ਤੇ 'ਚ ਰਹਿਣਾ, ਵਿਆਹ ਨਹੀਂ ਹੋਇਆ ਮਾਂ ਪਿਓ ਨੂੰ ਧੋਖਾ ਦੇ ਕੇ ਕਿਸੇ ਦੇ ਨਾਲ ਰਿਸ਼ਤੇ ਦੇ ਵਿੱਚ ਹੋਣਾ, ਇਹ ਸਭ ਹਰਾਮਕਾਰੀਆਂ ਆ, ਇਹ ਗੰਦਮੰਦ ਆ। ਕਾਮਨਾ ਮਤਲਬ ਇੱਕ ਚੀਜ਼ ਆ ਕਿ ਉਹ ਮੇਰੀ ਜ਼ਰੂਰਤ ਆ, ਇੱਕ ਕਾਮਨਾ ਆ ਕਿ ਸਭ ਕੁਝ ਮੈਨੂੰ ਹੀ ਮਿਲ ਜਵੇ। ਤਾਂ ਕੀ ਕਹਿੰਦਾ? ਇਹਨਾਂ ਚੀਜ਼ਾਂ ਤੋਂ ਦੂਰ ਰਹੋ। ਬੁਰੀ ਇੱਛਾ, ਕਈਆਂ ਦੇ ਮਨਾਂ ਦੇ ਵਿੱਚ ਨਾ ਬੁਰੀ ਇੱਛਾ ਆ ਜਾਂਦੀ ਆ, ਕਿਸੇ ਮਨੁੱਖ ਦੇ ਪ੍ਰਤੀ ਵੀ ਆ ਸਕਦੀ ਆ, ਕਿਸੇ ਚੀਜ਼ ਦੇ ਪ੍ਰਤੀ ਆ ਸਕਦੀ ਆ। ਕਈ ਵਾਰੀ ਬੁਰੀ ਇੱਛਾ ਕੀ ਆ ਕਿ ਜਿਹੜੀ ਇੱਕ ਨੌਕਰੀ ਆ, ਦੋ ਬੱਚੇ ਉਹਦੇ ਉੱਤੇ ਜਿਹੜੇ ਆ ਉਹ ਸਿਲੈਕਟ ਹੋ ਸਕਦੇ ਆ, ਤਾਂ ਤੁਹਾਡੀ ਕੋਸ਼ਿਸ਼ ਕੀ ਆ ਕਿ ਮੈਂ ਦੂਜੇ ਬੱਚੇ ਨੂੰ ਕਿਸੇ ਵੀ ਤਰੀਕੇ ਦੇ ਨਾਲ ਇਹ ਨੌਕਰੀ ਨਹੀਂ ਮਿਲਣ ਦੇਣੀ, ਦੂਜੇ ਦਾ ਮੈਂ ਰਿਸ਼ਤਾ ਇਸ ਘਰ ਵਿੱਚ ਨਹੀਂ ਹੋਣ ਦੇਣਾ, ਦੂਜੇ ਦਾ ਕੰਮ ਮੈਂ ਨਹੀਂ ਬਣਨ ਦੇਣਾ, ਇਹ ਇਹਨੂੰ ਚੰਗਿਆ ਨਹੀਂ ਬਣਨ ਦੇਣਾ। ਇਹ ਕੀ ਆ? ਬੁਰੀ ਇੱਛਾ, ਕਿਸੇ ਦੇ ਵਿਰੁੱਧ ਸੋਚਦੇ ਰਹਿਣਾ। ਅਤੇ ਲੋਭ ਮਤਲਬ ਲਾਲਚ, ਜਿਹੜਾ ਮੂਰਤੀ ਪੂਜਾ। ਲਾਲਚ ਕੀ ਆ? ਇੱਕ ਮੂਰਤੀ ਪੂਜਾ ਹੈ। ਮੰਨ ਲਓ ਪੈਸਾ ਆ, ਪੈਸੇ ਦਾ ਲਾਲਚ ਹੋ ਗਿਆ ਕਿ ਬਹੁਤ ਸਾਰਾ ਪੈਸਾ ਮੈਨੂੰ ਮਿਲ ਜੂ। ਹੁਣ ਕੀ ਆ, ਪੈਸਾ ਤੁਹਾਡੇ ਪਿੱਛੇ ਨਹੀਂ ਆ, ਤੁਸੀਂ ਪੈਸੇ ਦੇ ਪਿੱਛੇ ਆ। ਤਾਂ ਕੀ ਆ, ਤੁਸੀਂ ਇੱਕ ਮੂਰਤੀ ਪੂਜਾ ਕਰ ਰਹੇ, ਤੁਸੀਂ ਪੈਸੇ ਨੂੰ ਇੱਕ ਮੂਰਤ ਬਣਾ ਲਿਆ ਜਿਹਨੂੰ ਤੁਸੀਂ ਪੂਜਦੇ ਆ। ਸਵੇਰ ਨੂੰ ਵੀ ਤੁਸੀਂ ਸਭ ਤੋਂ ਪਹਿਲਾਂ ਖੁਆਇਸ਼ ਕਰਦੇ ਕਿ ਮੈਨੂੰ ਪੈਸਾ ਮਿਲੇ, ਰਾਤ ਨੂੰ ਵੀ ਸੌਣ ਤਿੱਕਰ ਤੁਹਾਡੀ ਖੁਆਇਸ਼ ਕੀ ਆ, ਹਾਏ ਮੈਨੂੰ ਪੈਸਾ ਮਿਲ ਜੂ, ਹਾਏ ਮੇਰਾ ਪੈਸਾ ਗੁਆਚ ਨਾ ਜਾਏ। ਕਿਸੇ ਦੇ ਕੋਲ ਬੱਚਿਆਂ ਦੇ ਲਈ ਹੋ ਸਕਦਾ, ਕਿਸੇ ਵੀ ਤਰ੍ਹਾਂ ਦਾ ਲੋਭ, ਕਿਸੇ ਵੀ ਚੀਜ਼ ਦਾ, ਜ਼ਮੀਨ ਦਾ ਲਾਲਚ ਹੋ ਸਕਦਾ, ਸੋਨੇ ਦਾ ਲਾਲਚ ਹੋ ਸਕਦਾ, ਵਿਦੇਸ਼ ਜਾਣ ਦਾ ਲੋਭ ਹੋ ਸਕਦਾ, ਕੋਈ ਵੀ ਉਹ ਚੀਜ਼ ਜਿਹਨੂੰ ਤੁਸੀਂ ਪਰਮੇਸ਼ਵਰ ਦੇ ਨਾਲੋਂ ਵੱਧ ਅਹਿਮੀਅਤ ਦਿੰਦੇ ਆ। ਇੱਕ ਚੀਜ਼ ਹੁੰਦੀ ਕਿ ਮੈਂ ਸਭ ਤੋਂ ਵੱਧ ਪਿਆਰ ਫਲਾਨੇ ਨੂੰ ਕਰਦਾ ਹਾਂ। ਅਗਰ ਸਭ ਤੋਂ ਵੱਧ ਦੇ ਵਿੱਚ ਨਾਮ ਪਰਮੇਸ਼ਵਰ ਸ਼ਾਮਲ ਨਹੀਂ ਆ, ਸਭ ਤੋਂ ਟੌਪ ਉੱਪਰ ਨੇਮ ਪਰਮੇਸ਼ਵਰ ਸ਼ਾਮਲ ਨਹੀਂ ਆ, ਪਰ ਉਹਦੀ ਥਾਂ ਤੇ ਤੁਸੀਂ ਕਹਿੰਦੇ ਕਿ ਸਭ ਤੋਂ ਵੱਧ ਪਿਆਰ ਮੈਂ ਆਪਣੀ ਵਾਈਫ ਨੂੰ ਕਰਦਾ ਆ, ਸਭ ਤੋਂ ਵੱਧ ਪਿਆਰ ਮੈਂ ਆਪਣੇ ਹਸਬੈਂਡ ਨੂੰ ਕਰਦਾ ਆ, ਕਰਨਾ ਚਾਹੀਦਾ ਆ। ਬਾਈਬਲ ਵੀ ਇਹੀ ਕਹਿੰਦਾ ਆ ਕਿ ਪਤੀ ਜਿਹੜਾ ਆ ਉਹ ਆਪਣੀ ਪਤਨੀ ਦੇ ਪ੍ਰਤੀ ਤੇ ਪਤਨੀ ਆਪਣੇ ਪਤੀ ਦੇ ਪ੍ਰਤੀ ਪਿਆਰ ਵਿੱਚ, ਆਗਿਆਕਾਰੀ ਵਿੱਚ ਤੇ ਵਫਾਦਾਰੀ ਦੇ ਵਿੱਚ ਰਹਿਣ। ਬਹੁਤ ਅੱਛੀ ਰਿਲੇਸ਼ਨਸ਼ਿਪ ਵਾਸਤੇ ਕਿਹਾ। ਪਰ ਫਸਟ ਲਵ ਨਹੀਂ ਆ ਇਹ। ਫਸਟ ਲਵ ਕੀ ਹੋਣਾ ਚਾਹੀਦਾ? ਪਹਿਲੇ ਨੰਬਰ ਦਾ ਪਿਆਰ ਕੀ ਹੋਣਾ ਚਾਹੀਦਾ ਆ? ਪਰਮੇਸ਼ਵਰ। ਪਤੀ ਤੋਂ ਵੀ ਪਹਿਲਾਂ ਪਰਮੇਸ਼ਵਰ, ਪਤਨੀ ਤੋਂ ਵੀ ਪਹਿਲਾਂ ਪਰਮੇਸ਼ਵਰ, ਪੁੱਤ ਤੋਂ ਵੀ ਪਹਿਲਾਂ ਪਰਮੇਸ਼ਵਰ, ਪੈਸੇ ਤੋਂ ਵੀ ਪਹਿਲਾਂ ਪਰਮੇਸ਼ਵਰ, ਪਿਤਾ ਤੋਂ ਪਹਿਲਾਂ ਪਰਮੇਸ਼ਵਰ, ਮਾਂ ਤੋਂ ਪਹਿਲਾਂ ਪਰਮੇਸ਼ਵਰ, ਬਿਜ਼ਨਸ ਤੋਂ ਪਹਿਲਾਂ ਪਰਮੇਸ਼ਵਰ, ਵਿਦੇਸ਼ ਜਾਣ ਤੋਂ ਪਹਿਲਾਂ ਪਰਮੇਸ਼ਵਰ। ਮਤਲਬ ਸਭ ਕਾਸੇ ਤੋਂ ਪਹਿਲਾਂ ਪਰਮੇਸ਼ਵਰ ਹੀ ਹੋਣੇ ਚਾਹੀਦੇ। ਪ੍ਰਭੂ ਜੀ ਦਾ ਰੁਤਬਾ ਟੌਪ ਤੇ ਹੋਣਾ ਚਾਹੀਦਾ, ਤੁਹਾਡੀ ਮੋਸਟ ਪ੍ਰਾਇਓਰਿਟੀ ਹੋਣੀ ਚਾਹੀਦੀ ਹੈ। ਸਭ ਤੋਂ ਵੱਧ ਅਹਿਮੀਅਤ ਤੁਹਾਡੇ ਜੀਵਨ ਦੇ ਵਿੱਚ ਪਰਮੇਸ਼ਵਰ ਦੀ ਹੋਣੀ ਚਾਹੀਦੀ ਹੈ। ਅਗਰ ਤੁਹਾਡੇ ਜੀਵਨ ਦੇ ਵਿੱਚ ਸਭ ਤੋਂ ਵੱਧ ਅਹਿਮੀਅਤ ਕਿਸੇ ਹੋਰ ਚੀਜ਼ ਦੀ ਆ, ਤਾਂ ਉਹ ਤੁਹਾਡੇ ਲਈ ਮੂਰਤੀ ਬਣ ਚੁੱਕੀ ਆ, ਉਹ ਮੂਰਤੀ ਪੂਜਾ ਬਣ ਚੁੱਕੀ ਆ। ਔਰ ਵਚਨ ਕੀ ਕਹਿੰਦਾ? ਅਣ ਆਗਿਆਕਾਰੀ ਦੇ ਪੁੱਤਰਾਂ ਉੱਤੇ ਪਰਮੇਸ਼ਵਰ ਦਾ ਕ੍ਰੋਧ ਪੈਂਦਾ ਹੈ। ਜਿਹੜੇ ਇਹਨਾਂ ਚੀਜ਼ਾਂ ਵਿੱਚ ਫਸੇ ਹੋਏ ਆ, ਹਰਾਮਕਾਰੀਆਂ ਦੇ ਵਿੱਚ। ਹਰਾਮਕਾਰੀ ਸਿਰਫ ਜਿਸਮਾਨੀ ਨਹੀਂ ਆ, ਮਾਨਸਿਕ ਵੀ ਆ। ਬਹੁਤ ਸਾਰੇ ਲੋਕ ਜਿਸਮਾਨੀ ਤੌਰ ਤੇ ਉਹਨਾਂ ਦੇ ਕੋਲੇ ਮੌਕਾ ਨਹੀਂ ਮਿਲਦਾ, ਇਜਾਜ਼ਤ ਨਹੀਂ ਮਿਲਦੀ ਉਹਨਾਂ ਨੂੰ, ਇਸ ਲਈ ਉਹ ਕਹਿੰਦੇ ਕਿ ਅਸੀਂ ਬੜੇ ਪਵਿੱਤਰ ਆ। ਅਗਰ ਤੁਸੀਂ ਜਿਸਮਾਨੀ ਤੌਰ ਤੇ ਪਵਿੱਤਰ ਆ, ਪਰ ਤੁਹਾਡੇ ਮਨ ਵਿੱਚ ਗੰਦਮੰਦ ਚੱਲਦਾ ਰਹਿੰਦਾ ਆ, ਤੁਹਾਡੀਆਂ ਅੱਖਾਂ ਕਿਸੇ ਨੂੰ ਗਲਤ ਨਜ਼ਰ ਨਾਲ ਦੇਖਦੀਆਂ, ਤੁਹਾਡੇ ਮਨ ਦੇ ਵਿੱਚ ਵਿਚਾਰ ਕਿਸੇ ਦੇ ਲਈ ਗਲਤ ਆ ਰਹੇ ਆ, ਉਹ ਵੀ ਹਰਾਮਕਾਰੀ ਆ।
ਅਗਰ ਤੁਸੀਂ ਮੋਬਾਈਲ ਦੇ ਉੱਤੇ, ਤੁਸੀਂ ਟੈਲੀਵਿਜ਼ਨ ਦੇ ਉੱਤੇ ਗਲਤ ਚੀਜ਼ਾਂ ਦੇਖਦੇ ਆ, ਗਲਤ ਸੁਣਦੇ ਆ, ਤੁਹਾਨੂੰ ਉਹ ਚੀਜ਼ਾਂ ਜ਼ਿਆਦੀਆਂ ਚੰਗੀਆਂ ਲੱਗਦੀਆਂ ਜਿਹੜੀਆਂ ਪਵਿੱਤਰਤਾਈ ਨੂੰ ਮੇਨਟੇਨ ਨਹੀਂ ਰੱਖਦੀਆਂ, ਤਾਂ ਉਹ ਵੀ ਹਰਾਮਕਾਰੀ ਹੀ ਆ। ਤਾਂ ਅਸੀਂ ਦੇਖਣਾ ਆ, ਇਹ ਨਹੀਂ ਕਿ ਕੈਮਰਾ ਲੱਗਾ ਹੋਇਆ ਆ, ਤੁਹਾਨੂੰ ਤੁਸੀਂ ਇਸ ਲਈ ਚੋਰੀ ਨਹੀਂ ਕਰ ਪਾ ਰਹੇ ਤੇ ਤੁਸੀਂ ਕਹੋ ਮੈਂ ਤਾਂ ਕਦੀ ਚੋਰੀ ਨਹੀਂ ਕੀਤੀ, ਮੈਂ ਤਾਂ ਬਹੁਤ ਸਹੀ ਹਾਂ। ਪਰ ਜੇ ਤੁਹਾਡੇ ਦਿਲ 'ਚ ਇਹ ਖਿਆਲ ਆਉਂਦਾ ਕਿ ਕਾਸ਼ ਕਿਤੇ ਇੱਥੇ ਕੈਮਰਾ ਨਾ ਨਾ ਹੋਵੇ, ਤਾਂ ਫੇਰ ਗੱਲ ਆ, ਰੋਜ਼ ਮੈਂ ਨੋਟਾਂ 'ਚ ਖੇਡਦਾ, ਬਸ ਆ ਇੱਕ ਕੈਮਰੇ ਦਾ ਕਰਕੇ ਨਾ ਮੈਂ ਇੱਕ ਵੀ ਨੋਟ ਇੱਥੋਂ ਚੱਕ ਨਹੀਂ ਸਕਦਾ, ਤਾਂ ਇਹਦਾ ਮਤਲਬ ਤੂੰ ਚੋਰ ਹੀ ਆ, ਕਿਉਂਕਿ ਤੂੰ ਕੈਮਰੇ ਦਾ ਕਰਕੇ ਨਹੀਂ ਚੱਕ ਰਿਹਾ। ਤੇਰਾ ਮਨ ਤਾਂ ਰੋਜ਼ ਉੱਥੋਂ ਨੋਟ ਚੱਕਦਾ ਆ, ਪਰ ਕੈਮਰਾ ਤੈਨੂੰ ਨਹੀਂ ਚੱਕਣ ਦਿੰਦਾ। ਕਈ ਵਾਰੀ ਸਾਡੇ ਕੋਲ ਇਹੋ ਜਿਹੀਆਂ ਸਿਚੁਏਸ਼ਨਸ ਹੁੰਦੀਆਂ ਕਿ ਗਲਤੀ ਕਰਨਾ ਚਾਹੁੰਦੇ ਆ, ਮਨ ਚਾਹੁੰਦਾ ਆ, ਪਰ ਹਾਲਾਤ ਨਹੀਂ ਬਣਦੇ। ਜੇ ਹਾਲਾਤ ਨਹੀਂ ਬਣ ਰਹੇ ਪਰ ਮਨ ਗਲਤ ਹੋ ਰਿਹਾ ਆ, ਤਾਂ ਵਚਨ ਦੇ ਅਨੁਸਾਰ ਅਸੀਂ ਗਲਤ ਹੀ ਆ, ਕਿਉਂਕਿ ਮਨ ਦੇ ਬਿਨਾ ਜਿਸਮ ਕੋਈ ਵੀ ਐਕਟ ਨਹੀਂ ਕਰਦਾ, ਕੋਈ ਕੰਮ ਨਹੀਂ ਕਰਦਾ। ਪਹਿਲਾਂ ਚੀਜ਼ ਤੁਹਾਡੇ ਮਨ ਵਿੱਚ ਆਉਂਦੀ ਆ, ਫਿਰ ਤੁਹਾਡੇ ਜਿਸਮ ਤੋਂ ਜ਼ਾਹਿਰ ਹੁੰਦੀ ਆ। ਤੁਹਾਡੇ ਮਨ ਦੇ ਅੰਦਰ ਗੁੱਸਾ ਆ ਤੇ ਮੱਥੇ ਦੇ ਉੱਤੇ ਤੀੜੀਆਂ ਪੈ ਹੀ ਜਾਣੀਆਂ ਆ। ਤੁਹਾਡਾ ਮਨ ਜਿਹੜਾ ਖੁਸ਼ ਆ ਤੇ ਤੁਹਾਡੇ ਚਿਹਰੇ ਤੇ ਮੁਸਕਰਾਹਟ ਆ ਹੀ ਜਾਣੀ ਆ। ਤਾਂ ਇਦਾਂ ਨਹੀਂ ਆ ਕਿ ਜਿਸਮ ਆਪੇ ਹੀ ਕੰਮ ਕਰੀ ਜਾਂਦਾ ਆ। ਵਚਨ 'ਚ ਲਿਖਿਆ ਨਾ, ਪਰਮੇਸ਼ਵਰ ਨੂੰ ਜਿਸਮ ਨਾਲ ਨਹੀਂ ਪਰ ਮਨ ਦੇ ਨਾਲ ਲੈਣਾ ਦੇਣਾ ਹੈ। ਕਿਉਂ? ਕਿਉਂਕਿ ਮਨ ਦੇ ਆਖੇ ਜਿਸਮ ਲੱਗਦਾ ਆ। ਇਸ ਲਈ ਜਿਹੋ ਜਿਹਾ ਤੁਹਾਡਾ ਮਨ ਹੋਊਗਾ, ਉਹੋ ਜਿਹਾ ਹੀ ਤੁਹਾਡਾ ਜਿਸਮ ਹੋਊਗਾ। ਮਨ ਨੂੰ ਰੰਗ ਕਾਲਾ ਪਸੰਦ ਆ ਤੇ ਜਿਸਮ ਦੇ ਉੱਤੇ ਕੱਪੜੇ ਤੁਸੀਂ ਕਿਹੜੇ ਰੰਗ ਦੇ ਪਾਓਗੇ? ਕਾਲੇ ਹੀ ਪਾਓਗੇ। ਮਨ ਨੂੰ ਸਫੇਦ ਰੰਗ ਪਸੰਦ ਆ, ਚਿੱਟਾ ਰੰਗ ਪਸੰਦ ਆ ਤੇ ਤੁਸੀਂ ਚਿੱਟੇ ਪਾਓਗੇ। ਮਨ ਨੂੰ ਜੋ ਪਸੰਦ ਆ ਤੁਸੀਂ ਉਹੀ ਅਪੀਅਰੈਂਸ ਲੈਂਦੇ ਆ, ਉਦਾਂ ਦੇ ਹੀ ਦਿਖਦੇ ਆ। ਇਸ ਲਈ ਅਗਰ ਪਾਪ ਮਨ ਦੇ ਵਿੱਚ ਆ ਤਾਂ ਪੂਰੇ ਦਾ ਪੂਰਾ ਜਿਸਮ ਹੀ ਪਾਪੀ ਹੋ ਗਿਆ, ਕਿਉਂਕਿ ਸਰੀਰ ਦੀ ਜਿਹੜੀ ਅੱਖ ਆ ਉਹ ਦੀਵਾ ਆ। ਜੇ ਅੱਖ ਨਿਰਮਲ ਆ ਤੇ ਸਾਰਾ ਸਰੀਰ ਹੀ ਨਿਰਮਲ ਆ, ਪਰ ਜੇ ਅੱਖ ਮੈਲੀ ਆ, ਧੁੰਦਲੀ ਆ, ਤੇ ਫਿਰ ਸਾਰਾ ਸਰੀਰ ਹੀ ਧੁੰਦਲਾ ਆ। ਇਸ ਲਈ ਅਸੀਂ ਦੇਖਣਾ ਆ ਕਿ ਸਾਡੀਆਂ ਸੋਚਾਂ ਕਿੱਧਰ ਨੂੰ ਜਾਂਦੀਆਂ ਆ, ਸਾਡੇ ਖਿਆਲ ਜਿਹੜੇ ਆ ਉਹ ਕਿੱਧਰ ਨੂੰ ਜਾਂਦੇ ਆ। ਪਰ ਪ੍ਰਭੂ ਸਾਨੂੰ ਬਦਲਣਾ ਚਾਹੁੰਦੇ ਆ। ਪ੍ਰਭੂ ਨਹੀਂ ਚਾਹੁੰਦੇ ਕਿ ਅਸੀਂ ਅੰਦਰੋਂ ਹੋਰ ਤੇ ਬਾਹਰੋਂ ਹੋਰ ਹੋਈਏ। ਪ੍ਰਭੂ ਚਾਹੁੰਦੇ ਅਸੀਂ ਅੰਦਰੋਂ ਬਾਹਰੋਂ ਪਵਿੱਤਰ ਹੋਈਏ, ਅਸੀਂ ਅੰਦਰੋਂ ਬਾਹਰੋਂ ਪਰਮੇਸ਼ਵਰ ਨੂੰ ਪਸੰਦ ਆਉਣ ਵਾਲੇ ਹੋਈਏ। ਹਾਲੇਲੂਇਆ। ਮੰਨ ਲਓ ਕਿ ਆਪਾਂ ਨੂੰ ਕੋਈ ਕਿਸੇ ਭਾਂਡੇ ਵਿੱਚ ਭੋਜਨ ਪਰੋਸ ਕੇ ਦੇਣਾ ਹੋਵੇ, ਜੇ ਉਹ ਭਾਂਡਾ ਅੰਦਰੋਂ ਸਾਫ਼ ਆ ਪਰ ਬਾਹਰੋਂ ਬੁਰੀ ਤਰ੍ਹਾਂ ਲਿਬੜਿਆ ਆ, ਤੁਸੀਂ ਗਲਾਸ ਲਾ ਲਓ ਕਿ ਗਲਾਸ ਅੰਦਰੋਂ ਸਾਫ਼ ਆ, ਪਾਣੀ ਉਹਦੇ ਚ ਸਾਫ਼ ਨਜ਼ਰ ਤੁਹਾਨੂੰ ਆ ਰਿਹਾ ਆ, ਪਰ ਬਾਹਰ ਉਹਦੇ ਬਹੁਤ ਗੰਦਮੰਦ ਲੱਗਾ ਆ, ਤੁਸੀਂ ਉਸ ਗਲਾਸ 'ਚ ਪਾਣੀ ਪੀਓਗੇ? ਨਹੀਂ ਪੀਓਗੇ। ਜਲੇਬੀ ਬਹੁਤ ਸਵਾਦ ਆ ਪਰ ਕੋਹੜੀ ਤੁਹਾਨੂੰ ਫੜਾਵੇ, ਕੀ ਤੁਸੀਂ ਉਹ ਜਲੇਬੀ ਖਾਓਗੇ? ਨਹੀਂ ਖਾਓਗੇ। ਭਾਂਡਾ ਬਾਹਰੋਂ ਬਹੁਤ ਲਿਸ਼ਕਦਾ ਆ, ਅੰਦਰੋਂ ਬਹੁਤ ਗੰਦਾ ਆ, ਕੀ ਤੁਸੀਂ ਉਸ ਭਾਂਡੇ ਵਿੱਚ ਪਾ ਕੇ ਖਾ ਲਓਗੇ? ਖਾਓਗੇ? ਨਹੀਂ। ਕਿਉਂ? ਕਿਉਂਕਿ ਤੁਹਾਡਾ ਮਨ ਕੀ ਕਹਿ ਰਿਹਾ? ਅੰਦਰੋਂ ਵੀ ਸਾਫ਼ ਹੋਵੇ ਤੇ ਬਾਹਰੋਂ ਵੀ ਸਾਫ਼ ਹੋਵੇ। ਜੇ ਅਸੀਂ ਵੀਹ ਗਲਤੀਆਂ ਹਰ ਰੋਜ਼ ਕਰਨ ਵਾਲੇ, ਸਗੋਂ ਵੀਹ ਗਲਤੀਆਂ ਇੱਕ ਘੰਟੇ 'ਚ ਕਰਨ ਵਾਲਾ ਇਨਸਾਨ ਇਹ ਡਿਜ਼ਾਇਰ ਕਰਦਾ, ਇਹ ਇੱਛਾ ਰੱਖਦਾ ਆ ਕਿ ਭਾਂਡਾ ਅੰਦਰੋਂ ਵੀ ਸਾਫ਼ ਹੋਵੇ, ਬਾਹਰੋਂ ਵੀ ਸਾਫ਼ ਹੋਵੇ, ਤਾਂ ਉਹ ਸਰਵ ਸ਼ਕਤੀਮਾਨ ਪਰਮੇਸ਼ਵਰ ਜਿਹੜਾ ਸਿਰਫ ਤੇ ਸਿਰਫ ਸਿੱਧ ਆ, ਉਹੀ ਸਿੱਧ ਆ, ਹੋਰ ਕੋਈ ਨਹੀਂ। ਉਹ ਸਿੱਧ ਪਰਮੇਸ਼ਵਰ ਕਿੰਨੀ ਉਪੇਕਸ਼ਾ ਰੱਖਦਾ ਆ ਸਾਡੇ ਤੋਂ ਕਿ ਅਸੀਂ ਅੰਦਰੋਂ ਤੇ ਬਾਹਰੋਂ ਸਾਫ਼ ਹੋਈਏ। ਪ੍ਰਭੂ ਏਦਾਂ ਨਹੀਂ ਚਾਹੁੰਦੇ ਕਿ ਤੁਸੀਂ ਕਹੋ ਜੀ ਮਨ ਤਾਂ ਬਹੁਤ ਸਾਫ਼ ਹੈ, ਮੈਂ ਪ੍ਰਾਰਥਨਾ ਮਨ 'ਚ ਕਰਦਾ ਆ, ਪਰ ਬਾਹਰੋਂ ਕੱਪੜੇ ਜਿਹੜੇ ਆ ਨੰਗ ਭੜੰਗੇ ਜਾਂ ਪਾਟੇ ਚੀਟੇ ਇਸ ਲਈ ਪਾਏ ਆ ਕਿਉਂਕਿ ਸਰੀਰ ਦੇ ਨਾਲ ਤਾਂ ਪਰਮੇਸ਼ਵਰ ਨੂੰ ਕੋਈ ਲੈਣ ਦੇਣ ਨਹੀਂ ਆ। ਨੋ, ਅਗਰ ਤੁਸੀਂ ਚਰਚ ਵਿੱਚ ਆਉਂਦੇ ਆ, ਤੁਸੀਂ ਪਰਮੇਸ਼ਵਰ ਦੇ ਧੀਆਂ ਪੁੱਤਰ ਆ ਰੀਤੀ ਦੇ ਵਿੱਚ, ਤਾਂ ਤੁਹਾਡਾ ਬਾਹਰੋਂ ਉੱਠਣਾ ਬੈਠਣਾ ਵੀ ਜਿਹੜਾ ਆ ਨਾ, ਉਹ ਵੀ ਦਿਸਣਾ ਚਾਹੀਦਾ ਕਿ ਹਾਂ ਤੁਸੀਂ ਧਰਮੀ ਆ, ਹਾਂ ਤੁਸੀਂ ਇੱਕ ਚੰਗੀ ਸੋਚ ਵਾਲੇ ਵਿਅਕਤੀ ਆ। ਇਸ ਲਈ ਬਹੁਤ ਜ਼ਰੂਰੀ ਆ ਅਸੀਂ ਬਾਹਰੋਂ ਵੀ ਚੰਗੇ ਹੋਈਏ, ਅਸੀਂ ਅੰਦਰੋਂ ਵੀ ਚੰਗੇ ਹੋਈਏ, ਔਰ ਇਹ ਇੱਛਾ ਪਰਮੇਸ਼ਵਰ ਜੀ ਦੀ ਆ। ਹਾਲੇਲੂਇਆ। ਸੋ ਆਓ ਆਪਾਂ ਦੇਖਦੇ ਹਾਂ ਰੋਮੀਆਂ ਦੀ ਕਿਤਾਬ, ਉਹਦਾ ਬਾਰਾਂ ਨੰਬਰ ਅਧਿਆਏ, ਉਹਦੀ ਦੋ ਨੰਬਰ ਪੰਕਤੀ ਦੇ ਵਿੱਚ ਇੱਥੇ ਲਿਖਿਆ, ਅਤੇ ਇਸ ਯੁੱਗ ਦੇ ਰੂਪ ਜਿਹੇ ਨਾ ਬਣੋ। ਰੋਮੀਆਂ ਦੀ ਕਿਤਾਬ ਬਾਰਾਂ ਅਧਿਆਏ ਦੋ ਨੰਬਰ ਆਇਤ, ਅਤੇ ਇਸ ਯੁੱਗ ਦੇ ਰੂਪ ਜਿਹੇ ਨਾ ਬਣੋ, ਸਗੋਂ ਆਪਣੀ ਬੁੱਧ ਦੇ ਨਵੇਂ ਹੋਣ ਕਰਕੇ ਹੋਰ ਸਰੂਪ ਵਿੱਚ ਬਦਲਦੇ ਜਾਓ, ਤਾਂ ਜੋ ਤੁਸੀਂ ਸਿਆਣ ਲਵੋ ਭਈ ਪਰਮੇਸ਼ਵਰ ਦੀ ਚੰਗੀ ਅਤੇ ਮਨ ਭਾਉਂਦੀ ਅਤੇ ਪੂਰੀ ਇੱਛਾ ਕੀ ਹੈ। Hallelujah, hallelujah. ਸੋ ਵਚਨ ਕੀ ਦੱਸਦਾ? ਇਸ ਯੁੱਗ ਦੇ ਰੂਪ ਜਿਹੇ ਨਾ ਬਣੋ। ਜੋ ਕੁਝ ਇਸ ਸੰਸਾਰ ਵਿੱਚ ਹੋ ਰਿਹਾ ਉਦਾਂ ਦੇ ਨਾ ਬਣਦੇ ਜਾਓ। ਸੰਸਾਰ ਵਿੱਚ ਕੀ ਹੋ ਰਿਹਾ? ਮੁੰਡੇ ਮੁੰਡਿਆਂ ਦੇ ਨਾਲ ਰਹਿ ਰਹੇ, ਕੁੜੀਆਂ ਕੁੜੀਆਂ ਦੇ ਨਾਲ ਰਹਿ ਰਹੀਆਂ, ਵਿਆਹ ਕਰਵਾ ਰਹੇ ਆਪਸ ਦੇ ਵਿੱਚ।
ਬਾਈਬਲ ਕੀ ਕਹਿੰਦਾ? ਇਸ ਯੁੱਗ ਦੇ ਰੂਪ ਜਿਹੇ ਨਾ ਬਣੋ। ਇਸ ਯੁੱਗ ਦੇ ਵਿੱਚ, ਇਸ ਸਮੇਂ ਦੇ ਵਿੱਚ ਕੀ ਹੋ ਰਿਹਾ? ਨੋ ਗੋਡ ਇੱਕ ਰਿਲੀਜਨ ਚੱਲ ਗਿਆ ਆ ਕਿ ਪਰਮੇਸ਼ਵਰ ਹੈ ਹੀ ਨਹੀਂ। ਨਿਊ ਏਜਸ ਟ੍ਰੈਂਡਸ ਉਹਨੂੰ ਕਹਿੰਦੇ ਆ ਕਿ ਨਿਊ ਏਜ, ਜਿਹੜੇ ਨਵੀਂ ਜਨਰੇਸ਼ਨ ਆ, ਉਹ ਇਸ ਗੱਲ 'ਚ ਯਕੀਨ ਹੀ ਨਹੀਂ ਕਰਦੀ। ਪਰ ਵਚਨ ਕੀ ਕਹਿੰਦਾ? ਇਸ ਯੁੱਗ ਦੇ ਸਰੂਪ ਜਿਹੇ ਨਾ ਬਣੋ। ਜੇ ਇਦਾਂ ਦੇ ਕੰਮ ਹੁਣ ਦੇ ਲੋਕੀ ਕਰਦੇ, ਤੁਸੀਂ ਉਹ ਕੰਮ ਨਹੀਂ ਕਰਨੇ, ਉਹ ਗਲਤ ਆ, ਸਗੋਂ ਬਹੁਤ ਜ਼ਿਆਦਾ ਗਲਤ ਆ। ਪਰ ਕੀ ਕਹਿੰਦਾ? ਆਪਣੀ ਬੁੱਧ ਦੇ ਨਵੇਂ ਹੋਣ ਕਰਕੇ, ਕਿਉਂਕਿ ਜਦੋਂ ਆਪਾਂ ਪਰਮੇਸ਼ਵਰ ਦੇ ਕੋਲ ਆਏ ਸੀ, ਆਪਣੀ ਬੁੱਧ ਜਿਹੜੀ ਸੀ ਉਹ ਪੁਰਾਣੀ ਸੀ। ਇਹਨੂੰ ਲੱਗਦਾ ਸੀ ਗਾਲ ਵੱਟੇ ਗਾਲ ਕੱਢਣੀ ਚਾਹੀਦੀ ਆ, ਚਪੇੜ ਵੱਟੇ ਚਪੇੜ ਮਾਰਨੀ ਚਾਹੀਦੀ ਆ, ਪਰਚੇ ਬਦਲੇ ਪਰਚਾ ਕਰਾਓ, ਸੋਟੇ ਬਦਲੇ ਸੋਟਾ ਮਾਰੋ, ਮਤਲਬ ਟਿੱਟ ਫॉर ਟੈਟ, ਜੈਸੇ ਕੋ ਤੈਸਾ। ਪਰ ਜਦੋਂ ਆਪਾਂ ਪਰਮੇਸ਼ਵਰ ਜੀ ਦੇ ਵਿੱਚ ਆਏ ਤਾਂ ਵਚਨ ਨੇ ਆਪਾਂ ਨੂੰ ਕੀ ਸਿਖਾਇਆ? ਜੇ ਕੋਈ ਤੈਨੂੰ ਗਾਲੀ ਦੇਵੇ ਤਾਂ ਤੂੰ ਉਹਨੂੰ ਅਸੀਸ ਦੇ, ਜਿਹੜੇ ਤੈਨੂੰ ਸਤਾਉਣ ਉਹਨਾਂ ਲਈ ਪ੍ਰਾਰਥਨਾ ਕਰ, ਜੇ ਤੇਰਾ ਵੈਰੀ ਤੇਰੇ ਘਰ ਵਿੱਚ ਆਵੇ ਤਾਂ ਉਹਨੂੰ ਪਾਣੀ ਦੇ। ਤਾਂ ਬੁੱਧ ਨਵੀਂ ਹੋ ਗਈ, ਇੱਕ ਨਿਊ ਫਾਰਮੂਲਾ ਸਾਨੂੰ ਮਿਲ ਗਿਆ। ਤਾਂ ਕਹਿੰਦਾ ਆਪਣੀ ਬੁੱਧ ਦੇ ਨਵੇਂ ਹੋਣ ਕਰਕੇ ਹੋਰ ਸਰੂਪ ਵਿੱਚ ਬਦਲਦੇ ਜਾਓ। ਜਿਹੜੀ ਬੁੱਧ ਤੁਹਾਨੂੰ ਪਰਮੇਸ਼ਵਰ ਨੇ ਦਿੱਤੀ ਆ, ਉਹਦਾ ਕਰਕੇ ਤੁਸੀਂ ਇੱਕ ਡਿਫਰੈਂਟ ਸਰੂਪ ਵਿੱਚ ਬਦਲਣਾ ਆ, ਇਸ ਸੰਸਾਰ ਦੇ ਸਰੂਪ ਵਿੱਚ ਨਹੀਂ। ਅਸੀਂ ਉਸ ਸਰੂਪ ਵਿੱਚ ਬਦਲਣਾ ਆ ਜਿਹੜਾ ਗਲੋਰੀ ਟੂ ਗਲੋਰੀ ਹੋ ਜਾਂਦਾ ਆ, ਜਿਹੜਾ ਗਲੋਰੀਅਸ ਆ, ਜਿਹੜਾ ਮਹਿਮਾਮਈ ਆ। ਹਾਲੇਲੂਇਆ। ਔਰ ਜਿਹੜਾ ਇੱਥੇ ਸ਼ਬਦ ਹੈ ਨਾ, ਬਦਲਦੇ ਜਾਓ, ਬਦਲਣਾ ਸ਼ਬਦ ਇੰਗਲਿਸ਼ ਦੇ ਵਿੱਚ ਇਹਨੂੰ ਲਿਖਿਆ ਟਰਾਂਸਫਾਰਮ, ਪਰ ਗ੍ਰੀਕ ਦੇ ਵਿੱਚ ਇਹ ਜਿਹੜਾ ਸ਼ਬਦ ਆ ਇਹਨੂੰ ਲਿਖਿਆ ਆ ਮੈਟਾਮੋਰਫੋਸਿਸ। ਮੈਟਾਮੋਰਫੋਸਿਸ ਜਿਹਦਾ ਮਤਲਬ ਕੀ ਆ? ਇਹਦਾ ਇਸਤੇਮਾਲ ਕੀਤਾ ਜਾਂਦਾ ਇੱਕ ਰੂਪ ਤੋਂ ਦੂਜੇ ਰੂਪ ਵਿੱਚ ਬਦਲਣ ਵਾਸਤੇ। ਜਿੱਦਾਂ ਜਿਹੜੇ ਸਾਇੰਸ ਦੇ ਸਟੂਡੈਂਟਸ ਉਹਨਾਂ ਨੂੰ ਪਤਾ ਆ, ਕੈਟਰਪਿਲਰ ਇੱਕ ਤਰ੍ਹਾਂ ਦੀ ਸੁੰਡੀ ਆ, ਰੁੱਖਾਂ ਨੂੰ, ਅੰਗੂਰਾਂ ਨੂੰ ਵੀ ਲੱਗਦੀ ਆ, ਔਰੇਂਜਸ ਨੂੰ ਵੀ ਲੱਗਦੀ ਆ, ਤੇ ਉਹਨੂੰ ਕੈਟਰਪਿਲਰ ਕਹਿੰਦੇ, ਏਡੀ ਕੁ ਸੁੰਡੀ ਹੁੰਦੀ ਆ। ਜਦੋਂ ਉਹ ਸੁੰਡੀ ਤਿਤਲੀ ਵਿੱਚ ਬਦਲ ਜਾਂਦੀ ਆ ਤੇ ਉਹਦੇ ਪਰਿਵਰਤਨ ਨੂੰ ਕਿਹਾ ਜਾਂਦਾ ਆ ਮੈਟਾਮੋਰਫੋਸਿਸ। ਸਮਝ ਲੱਗੀ ਤੁਹਾਨੂੰ? ਇਸੇ ਤਰ੍ਹਾਂ ਜਦੋਂ ਟੈਡਪੋਲਸ ਫਰੌਗ ਬਣ ਜਾਂਦੇ ਆ, ਉਹ ਨਿੱਕੇ ਨਿੱਕੇ ਜੇ ਡੱਡੂ ਜਦੋਂ ਇੰਨੇ ਛੋਟੇ ਹੁੰਦੇ ਕਿ ਪਤਾ ਨਹੀਂ ਲੱਗਦਾ ਇਹ ਮੱਛੀ ਆ ਕਿ ਡੱਡੂ ਆ। ਖਾਲੀਆਂ ਦੇ ਵਿੱਚ ਕਈਆਂ ਨੇ ਦੇਖੇ ਹੋਣੇ ਨਾ, ਗੁੱਛਿਆਂ ਦੇ ਗੁੱਛੇ ਹੁੰਦੇ, ਤਾਂ ਟੈਡਪੋਲਸ ਕਹਿੰਦੇ ਉਹਨਾਂ ਨੂੰ ਇੰਗਲਿਸ਼ ਦੇ ਵਿੱਚ। ਜਦੋਂ ਟੈਡਪੋਲਸ ਫਰੌਗ ਬਣ ਜਾਂਦੇ ਤੇ ਉਹ ਸਾਰੇ ਪਰਿਵਰਤਨ ਨੂੰ ਕੀ ਕਹਿੰਦੇ ਆ? ਮੈਟਾਮੋਰਫੋਸਿਸ।
ਗ੍ਰੀਕ ਦਾ ਸ਼ਬਦ ਹੈ। ਅੱਜ ਕੱਲ ਇਸ ਸ਼ਬਦ ਨੂੰ ਇਸ ਪਰਿਵਰਤਨ ਲਈ ਇਸਤੇਮਾਲ ਕੀਤਾ ਜਾਂਦਾ। ਹੁਣ ਸਾਡੇ ਲਈ ਇਹ ਸ਼ਬਦ ਪਹਿਲਾਂ ਹੀ ਇਸਤੇਮਾਲ ਕੀਤਾ ਗਿਆ ਹੈ ਹਜ਼ਾਰਾਂ ਸਾਲ ਪਹਿਲਾਂ। ਕਿਉਂ? ਕਹਿੰਦਾ ਜਿੱਦਾਂ ਕੈਟਰਪਿਲਰ ਬਟਰਫਲਾਈ ਹੋ ਗਿਆ, ਟੈਡਪੋਲ ਫਰੌਗ ਹੋ ਗਿਆ, ਤਾਂ ਗੁਰਸ਼ਰਨ ਕੀ ਹੋ ਜਵੇ? ਪਰਮੇਸ਼ਵਰ ਦੀ ਬੇਟੀ। ਹਾਲੇਲੂਇਆ। ਇੱਕ ਸਧਾਰਨ ਇਨਸਾਨ ਕੀ ਹੋ ਜਵੇ? ਪਰਮੇਸ਼ਵਰ ਦਾ ਬੇਟਾ। ਹਾਲੇਲੂਇਆ। ਜਿੱਦਾਂ ਇੱਕ ਸੁੰਡੀ ਤਿਤਲੀ ਬਣ ਗਈ ਆ, ਇੱਕ ਨਿੱਕਾ ਜਿਹਾ ਡੱਡੂ ਦਾ ਅੰਸ਼ ਪੂਰਾ ਡੱਡੂ ਬਣ ਗਿਆ ਆ, ਇਸੇ ਤਰ੍ਹਾਂ ਹੀ ਪਰਮੇਸ਼ਵਰ ਦੇ ਸਰੂਪ ਉੱਤੇ ਬਣਾਇਆ ਹੋਇਆ ਇਨਸਾਨ ਮੁਕੰਮਲ ਰੀਤੀ ਦੇ ਨਾਲ ਪਰਮੇਸ਼ਵਰ ਜਿਹਾ ਬਣ ਜਾਏ। ਇਹ ਪਰਮੇਸ਼ਵਰ ਦੀ ਇੱਛਾ ਆ ਔਰ ਪਰਮੇਸ਼ਵਰ ਜੀ ਸਾਨੂੰ ਬਦਲਣਾ ਚਾਹੁੰਦੇ ਆ। ਇਸ ਲਈ ਵਚਨ ਚ ਕੀ ਲਿਖਿਆ? ਇਸ ਜਗਤ ਦੇ ਸਰੂਪ ਜਿਹੇ ਨਹੀਂ, ਬੁੱਧ ਦੇ ਨਵੇਂ ਹੋਣ ਕਰਕੇ ਤੁਸੀਂ ਨਵੇਂ ਸਰੂਪ ਦੇ ਵਿੱਚ ਬਦਲਣਾ ਆ, ਹੋਰ ਸਰੂਪ ਦੇ ਵਿੱਚ, ਤਾਂ ਜੋ ਤੁਸੀਂ ਸਿਆਣ ਲਵੋ। ਇਸ ਲਈ ਅਸੀਂ ਇੱਕ ਵੱਖਰੇ ਸਰੂਪ ਵਿੱਚ ਜਾਣਾ ਤਾਂ ਜੋ ਸਾਨੂੰ ਸਿਆਣ ਆ ਜਾਵੇ, ਸਮਝ ਆ ਜਾਵੇ ਭਈ ਪਰਮੇਸ਼ਵਰ ਦੀ ਚੰਗੀ ਤੇ ਮਨ ਭਾਉਂਦੀ ਤੇ ਪੂਰੀ ਇੱਛਾ ਕੀ ਆ। ਉਸ ਲੈਵਲ ਤੇ ਅਸੀਂ ਪਹੁੰਚਣਾ ਆ ਜਿੱਥੇ ਸਾਨੂੰ ਪਰਮੇਸ਼ਵਰ ਦੀ ਇੱਛਾ ਦੀ ਸਮਝ ਆ ਜਾਵੇ ਕਿ ਪ੍ਰਭੂ ਦੀ ਸਾਡੇ ਪ੍ਰਤੀ ਇੱਛਾ ਕੀ ਆ, ਪ੍ਰਭੂ ਨੂੰ ਸਭ ਤੋਂ ਬੈਸਟ ਕੀ ਲੱਗਦਾ ਆ, ਮਨ ਭਾਉਣਾ ਕੀ ਹੁੰਦਾ, ਪਰਮੇਸ਼ਵਰ ਦੇ ਮਨ ਨੂੰ ਪਸੰਦ ਕੀ ਆਉਂਦਾ ਆ। ਅਜੇ ਬਹੁਤ ਸਾਰੇ ਲੋਕ ਉਸ ਰੈਲਮ ਚੋਂ ਬਾਹਰ ਆ, ਬਹੁਤ ਸਾਰੇ ਲੋਕ ਇਸ ਚੀਜ਼ ਤੋਂ ਬਾਹਰ ਆ। ਉਹ ਪੁੱਛਦੇ, ਪਾਸਟਰ ਜੀ ਸਾਨੂੰ ਦੱਸੋ ਪਰਮੇਸ਼ਵਰ ਦੀ ਸਾਡੇ ਜੀਵਨ ਵਿੱਚ ਕੀ ਇੱਛਾ ਆ। ਪਰ ਪਰਮੇਸ਼ਵਰ ਦੀ ਇੱਛਾ ਕੀ ਆ? ਤੁਸੀਂ ਉਸ ਲੈਵਲ ਤੇ ਪਹੁੰਚੋ ਜਿੱਥੇ ਤੁਹਾਨੂੰ ਸਿੱਧੀ ਸਮਝ ਆਏ ਕਿ ਪਰਮੇਸ਼ਵਰ ਦੀ ਇੱਛਾ ਕੀ ਆ। ਪ੍ਰਭੂ ਸਾਨੂੰ ਉਸ ਬਦਲਾਵ ਵਿੱਚ ਲੈ ਕੇ ਜਾਣਾ ਚਾਹੁੰਦੇ ਆ। ਪ੍ਰਭੂ ਦੀ ਇੱਛਾ ਇਹ ਨਹੀਂ ਆ ਕਿ ਆਪਾਂ ਸਿਰਫ ਹਰ ਐਤਵਾਰ ਤੇ ਹਰ ਵੀਰਵਾਰ ਆਈਏ ਤੇ ਵੀਜ਼ੇ ਦੀ ਪ੍ਰਾਰਥਨਾ ਹੋ ਜੇ, ਘਰ ਦੀ ਪ੍ਰਾਰਥਨਾ ਹੋ ਜੇ, ਚੰਗਿਆਈ ਦੀ ਪ੍ਰਾਰਥਨਾ ਹੋ ਜੇ। ਨਹੀਂ, ਇਹ ਉਹਦੀ ਮਨ ਭਾਉਂਦੀ ਇੱਛਾ ਨਹੀਂ ਆ। ਇਹ ਤਾਂ ਫ੍ਰੀ ਆਫ ਕਾਸਟ ਆ। ਕਈ ਵਾਰੀ ਆਪਾਂ ਵਾਸ਼ਿੰਗ ਮਸ਼ੀਨ ਲੈਂਦੇ ਤਾਂ ਪ੍ਰੈਸ ਫ੍ਰੀ ਮਿਲ ਜਾਂਦੀ ਆ। ਤੁਹਾਡੀ ਇੱਛਾ ਪ੍ਰੈਸ ਖਰੀਦਣ ਦੀ ਨਹੀਂ ਸੀ, ਤੁਹਾਡੀ ਇੱਛਾ ਕੀ ਸੀ? ਵਾਸ਼ਿੰਗ ਮਸ਼ੀਨ ਖਰੀਦਣ ਦੀ, ਪਰ ਪ੍ਰੈਸ ਤਾਂ ਤੁਹਾਨੂੰ ਫ੍ਰੀ ਵਿੱਚ ਮਿਲ ਗਈ। ਹੁੰਦੇ ਨਾ ਆਫਰਸ ਆਉਂਦੇ ਆ। ਇਸੇ ਤਰ੍ਹਾਂ ਪਰਮੇਸ਼ਵਰ ਦੀ ਇੱਛਾ ਆ ਮਨੁੱਖ ਮੁਕਤੀ ਨੂੰ ਪ੍ਰਾਪਤ ਕਰੇ, ਚੰਗਿਆਈ, ਸ਼ਿਫਾ, ਛੁਟਕਾਰਾ, ਬਰਕਤਾਂ, ਇਹ ਸਭ ਉਹਨੂੰ ਮੁਕਤੀ ਦੇ ਨਾਲ ਮੁਫਤ ਵਿੱਚ ਦਿੱਤੀਆਂ ਜਾਣ। ਹਾਲੇਲੂਇਆ। ਪਰ ਅਸੀਂ ਕੀ ਕਰਦੇ? ਅਸੀਂ ਵਾਸ਼ਿੰਗ ਮਸ਼ੀਨ ਨੂੰ ਛੱਡ ਕੇ ਅਸੀਂ ਪ੍ਰੈਸ ਵੱਲ ਨੂੰ ਇੰਪ੍ਰੈਸ ਹੋ ਗਏ ਆ। ਅਸੀਂ ਪ੍ਰੈਸ ਦੇ ਪਿੱਛੇ ਹੀ ਲਮਕ ਗਏ ਆ।
ਪਰ ਆਪਣਾ ਟਾਰਗੇਟ ਨਾ ਛੱਡੋ, ਆਪਣੇ ਨਿਸ਼ਾਨੇ ਤੋਂ ਨਾ ਖੁੰਝੋ। ਅਗਰ ਤੁਸੀਂ ਨਿਸ਼ਾਨਾ ਸੈੱਟ ਨਹੀਂ ਕੀਤਾ ਤਾਂ ਆਪਣਾ ਨਿਸ਼ਾਨਾ ਮਿਥੋ। ਸਾਨੂੰ ਨਿਕਲਣਾ ਆ ਬਾਹਰ ਲੱਤਾਂ ਦੀਆਂ ਪੀੜਾਂ ਦੇ ਵਿੱਚੋਂ, ਸਾਨੂੰ ਨਿਕਲਣਾ ਆ ਬਾਹਰ ਪੇਟ ਦੀ ਦਰਦ ਵਿੱਚੋਂ, ਨਿਕਲਣਾ ਆ ਬਾਹਰ ਜਾਦੂ ਟੋਣਿਆਂ ਚੋਂ। ਕਿੱਦਾਂ ਨਿਕਲਾਂਗੇ? ਜਦ ਅਸੀਂ ਪਰਮੇਸ਼ਵਰ ਦੇ ਪਿੱਛੇ ਦੌੜਾਂਗੇ, ਸਭ ਚੰਗਿਆਈਆਂ ਸਾਨੂੰ ਪਿੱਛੇ ਪੈ ਕੇ ਮਿਲਣਗੀਆਂ। ਹਾਲੇਲੂਇਆ। ਜਦ ਅਸੀਂ ਵਚਨ ਦੇ ਪਿੱਛੇ ਚੱਲਾਂਗੇ, ਬਰਕਤਾਂ ਸਾਡੇ ਪਿੱਛੇ ਪਿੱਛੇ ਚੱਲਣਗੀਆਂ। ਹਾਲੇਲੂਇਆ। ਜਦ ਅਸੀਂ ਪਰਮੇਸ਼ਵਰ ਜੀ ਨੂੰ ਆਪਣੇ ਜੀਵਨ ਦੇ ਵਿੱਚ ਟੌਪ ਉੱਤੇ ਰੱਖਾਂਗੇ, ਪਰਮੇਸ਼ਵਰ ਸਾਨੂੰ ਟੌਪ ਉੱਤੇ ਲੈ ਕੇ ਜਾਣਗੇ। ਹਾਲੇਲੂਇਆ। ਔਰ ਟੌਪ ਉੱਤੇ ਪਹੁੰਚਣ ਦੇ ਲਈ ਟੌਪਿਕ ਬਣਨਾ ਪੈਂਦਾ ਆ। ਹਾਲੇਲੂਇਆ। ਸਮਝਦੇ ਹੋ? ਟੌਪ ਉੱਤੇ ਪਹੁੰਚਣ ਦੇ ਲਈ ਟੌਪਿਕ ਬਣਨਾ ਪੈਂਦਾ ਆ। ਕਈ ਵਾਰੀ ਕੀ ਹੁੰਦਾ, ਕੋਈ ਤੁਹਾਨੂੰ ਆਣ ਕੇ ਕਹਿੰਦਾ, ਲੋग आपके बारे में बातें बहुत करते हैं, ਤੁਹਾਡੇ ਬਾਰੇ ਲੋਕ ਗੱਲਾਂ ਬੜੀਆਂ ਕਰਦੇ ਆ, ਤੇ ਤੁਸੀਂ ਕੀ ਰਿਪਲਾਈ ਕਰਨਾ ਹੈ? ਕੀ ਕਹਿੰਦੇ ਸੀ ਇਹ? ਨੋ। बातें किनकी होती है? जिनमें कोई बात होती है। ਗੱਲਾਂ ਕਿਹਦੀਆਂ ਹੁੰਦੀਆਂ? ਜਿਹਦੀ ਕੋਈ ਗੱਲਬਾਤ ਹੁੰਦੀ ਆ। ਹਾਲੇਲੂਇਆ। ਤਾਂ ਟੌਪ ਤੇ ਜਾਣ ਦੇ ਲਈ ਟੌਪਿਕ ਬਣਨਾ ਆ। ਔਰ ਅਗਰ ਲੋਕੀ ਤੁਹਾਨੂੰ ਟੌਪਿਕ ਬਣਾ ਰਹੇ ਆ ਤਾਂ ਸਮਝੋ ਤੁਸੀਂ ਟੌਪ ਤੇ ਜਾਣ ਦੀ ਤਿਆਰੀ ਦੇ ਵਿੱਚ ਆ। ਹਾਲੇਲੂਇਆ। ਤੁਸੀਂ ਟੌਪ ਤੇ ਪਹੁੰਚਣ ਹੀ ਵਾਲੇ ਆ। ਹਾਲੇਲੂਇਆ। ਤੁਹਾਡਾ ਸਫ਼ਰ ਜਿਹੜਾ ਆ ਉਹ ਬਿਲਕੁਲ ਸਹੀ ਆ, ਤੁਹਾਡਾ ਮੁਕਾਮ ਜਿਹੜਾ ਆ ਉਹ ਨੇੜੇ ਆ, ਜੇ ਲੋਕੀ ਤੁਹਾਡੇ ਬਾਰੇ ਗੱਲਾਂ ਕਰਨ। ਔਰ ਵਚਨ 'ਚ ਲਿਖਿਆ ਹੋਇਆ, ਕਹਿੰਦਾ ਜਦ ਮੇਰੇ ਨਾਮ ਤੇ ਲੋਕੀ ਤੁਹਾਨੂੰ ਬੋਲੀਆਂ ਮਾਰਨ ਤਾਂ ਸਤਾਉਣ, ਤੁਸੀਂ ਜਾਣਿਓ ਕਿ ਤੁਸੀਂ ਸਹੀ ਚਾਲ ਚੱਲ ਰਹੇ ਹੋ। ਹਾਲੇਲੂਇਆ। ਸੋ ਅਗਲੀ।